ਮੁਤਾਬਕ, ਆਪਣੇ ਆਪਣੇ ਧਰਮ ਸ਼ਾਸਤਰ ਗ੍ਰੰਥਾਂ ਦੇ ਮੁਤਾਬਿਕ, ਆਪਣੇ ਆਪਣੇ ਵਿਚਾਰ ਦੇ ਨਾਲ ਕਈ ਤਰ੍ਹਾਂ ਦੀ ਮੁਕਤੀ ਮੰਨੀ ਗਈ ਹੈ। ਕਈ ਵਿਦਵਾਨਾਂ ਨੇ ਤਿੰਨ ਮੁਕਤੀਆਂ ਦਾ ਜ਼ਿਕਰ ਕੀਤਾ, ਸਿਰਫ ਤਿੰਨ ਮੁਕਤੀਆਂ: ਜੀਵਨ ਮੁਕਤੀ, ਵਿਦੇਹ ਮੁਕਤੀ ਤੇ ਨਿਤ ਮੁਕਤੀ। ਜੀਵਨ ਮੁਕਤੀ ਉਸ ਨੂੰ ਮੰਨਦੇ ਨੇ ਜੋ ਸਰੀਰ ਅੰਦਰ ਰਹਿੰਦਿਆਂ ਵਾਹਿਗੁਰੂ ਦੀ ਬੰਦਗੀ ਕਰਦਿਆਂ ਆਤਮ ਗਿਆਨ ਰਾਹੀਂ ਬੰਧਨਾਂ ਤੋਂ ਮੁਕਤ ਹੋ ਜਾਂਦੇ ਹਨ, ਦੁਨਿਆਵੀ ਵਸਤਾਂ ਤੋਂ ਮੁਕਤ ਹੋ ਜਾਂਦੇ ਹਨ। ਕੋਲੇ ਬਹੁਤ ਕੁਝ ਹੈ ਪਰ ਉਸ ਨੂੰ ਆਪਣਾ ਨਹੀਂ ਮੰਨਦੇ, ਉਸ ਨੂੰ ਮੁਕਤੀ ਕਿਹਾ ਜਾਂਦਾ ਹੈ। ਬੜਾ ਧਨ ਹੈ, ਬੜੀ ਜ਼ਮੀਨ ਜਾਇਦਾਦ, ਐਸ਼ੋ ਆਰਾਮ ਬਹੁਤ ਹੈ, ਪਰ ਉਸ ਤੋਂ ਮੁਕਤ ਹੋਣਾ ਸਿਰਫ ਇਹ ਮੰਨਣਾ ਹੈ ਕਿ ਇਹ ਮੇਰਾ ਕੁਝ ਵੀ ਨਹੀਂ। ਸਮਝ ਆ ਜਾਵੇ ਅੰਦਰ, ਇੱਕ ਜ਼ਬਾਨ ਨਾਲ ਕਹਿਣਾ ਹੁੰਦਾ ਹੈ ਕਿ ਮੇਰਾ ਕੁਝ ਨਹੀਂ, ਇੱਕ ਅੰਦਰੋਂ ਹਿਰਦੇ ਦੇ ਵਿੱਚੋਂ ਆਵਾਜ਼ ਆਉਣੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਅੰਦਰ ਦੀ ਆਵਾਜ਼ ਹੈ। ਭਗਤ ਸਾਹਿਬ ਜੀ ਨੇ, ਗੁਰੂ ਸਾਹਿਬਾਨਾਂ ਨੇ, ਰਿਸ਼ੀਆਂ ਮੁਨੀਆਂ ਨੇ ਆਪਣੇ ਬਾਣੀ ਦੇ ਰਾਹੀਂ ਅੰਦਰ ਦੀ ਆਵਾਜ਼ ਨੂੰ ਕਲਮਬੰਦ ਕਰ ਦਿੱਤਾ ਹੈ। ਔਰ ਇਹ ਅੰਦਰ ਦੀ ਆਵਾਜ਼ ਹੈ। ਜ਼ਬਾਨ ਦੇ ਨਾਲ ਅਸੀਂ ਬਹੁਤ ਕੁਝ ਕਹਿ ਦੇਨੇ ਹਾਂ, ਜ਼ਬਾਨ ਦੇ ਨਾਲ ਅਸੀਂ ਆਪਣੀ ਵਡਿਆਈ ਵੀ ਕਰਦੇ ਹਾਂ, ਆਪਣੇ ਆਪ ਨੂੰ ਨੀਵਾਂ ਵੀ ਦੱਸਦੇ ਹਾਂ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਇੱਥੇ ਅਪਰਾਧੀ ਵੀ ਬੜਾ ਨਿਉ ਜਾਂਦੇ ਨੇ, ਪਰ ਅਸਲ 'ਚ ਨਿਆਉਣਾ ਕੀ ਹੈ, ਮੰਨਣਾ ਕੀ ਹੈ? ਅਸੀਂ ਆਪਣੀ ਜ਼ਬਾਨ ਦੇ ਨਾਲ ਮੰਨ ਲੈਂਦੇ ਹਾਂ, ਲੋਕਾਂ ਦੇ ਵਿੱਚ ਵਾਹ ਵਾਹ ਖੱਟਦੇ ਹਾਂ, ਪਰ ਸਾਡਾ ਅੰਦਰਲਾ ਮਨ ਮੰਨਦਾ ਨਹੀਂ। ਸੋ ਬੰਧਨਾਂ ਤੋਂ ਅਸੀਂ ਮੁਕਤ ਹੁੰਦੇ ਨਹੀਂ। ਇਸ ਕਰਕੇ ਕਹਿੰਦੇ ਤਿੰਨ ਮੁਕਤੀਆਂ ਵਿਦਵਾਨਾਂ ਨੇ ਮੇਨ ਮੰਨੀਆਂ ਨੇ, ਵੱਡੀਆਂ ਮੰਨੀਆਂ ਨੇ ਕਿ ਜੀਵਨ ਮੁਕਤੀ ਉਸ ਨੂੰ ਮੰਨਦੇ ਜੋ ਸਰੀਰ ਦੇ ਅੰਦਰ ਰਹਿੰਦਿਆਂ ਵਾਹਿਗੁਰੂ ਦੀ ਬੰਦਗੀ ਕਰਦਿਆਂ ਆਤਮ ਗਿਆਨ ਰਾਹੀਂ ਬੰਧਨਾਂ ਤੋਂ ਮੁਕਤ ਹੋ ਜਾਵੇ। ਫਿਰ ਦੂਜੀ ਮੁਕਤੀ ਜੋ ਜੀਵ ਦੇ ਨਸ਼ਟ ਹੋਣ ਤੇ ਮੁਕਤੀ ਪ੍ਰਾਪਤ ਕਰਦੇ ਹਨ, ਉਹ ਵਿਦੇਹ ਮੁਕਤ ਹਨ, ਜੋ ਜੀਵ ਕਰਮ ਦੇ ਵਸ ਵਿੱਚ ਪੈ ਕੇ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦੇ ਅਤੇ ਅਵਤਾਰ ਵਾਂਗ ਆਪਣੀ ਜਾਂ ਪਰਮਾਤਮਾ ਦੀ ਇੱਛਾ ਅਨੁਸਾਰ ਵੱਖਰੇ ਵੱਖਰੇ ਲੋਕਾਂ ਵਿੱਚ ਵਿਚਰਦੇ ਰਹਿੰਦੇ ਹਨ, ਉਹ ਨਿਤ ਮੁਕਤ ਹਨ। ਸੋ ਤਿੰਨ ਤਰ੍ਹਾਂ ਦੀ ਮੁਕਤੀ।
ਗੁਰੂ ਗ੍ਰੰਥ ਵਿਸ਼ਵਕੋਸ਼ ਦੇ ਵਿੱਚ ਇਹ ਲਿਖਿਆ ਹੈ, ਪਰ ਗੁਰਬਾਣੀ ਅਤੇ ਗੁਰੂ ਇਤਿਹਾਸ ਅਨੁਸਾਰ ਇਹ ਉਪਰੋਕਤ ਮੁਕਤੀਆਂ ਇਸ ਪ੍ਰਕਾਰ ਹਨ। ਕਹਿੰਦੇ ਦੇਖ ਭਾਈ, ਕਿਰਪਾਲੂ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਸੁਖਮਨੀ ਸਾਹਿਬ ਦੀ 9ਵੀਂ ਅਸ਼ਟਪਦੀ ਦੀ 7ਵੀਂ ਪੌੜੀ ਅੰਦਰ ਜੀਵਨ ਮੁਕਤ ਪੁਰਖ ਉਸ ਨੂੰ ਕਿਹਾ ਜਿਹੜਾ ਇਹਨਾਂ ਅੱਠਾਂ ਗੁਣਾਂ ਦੇ ਵਿੱਚ ਸੰਪੂਰਨ ਹੋਵੇ। ਜੀਵਨ ਮੁਕਤ ਪੁਰਖ ਉਹੀ ਕਿਹਾ ਜਾ ਸਕਦਾ ਹੈ ਜਿਹੜਾ ਵਾਹਿਗੁਰੂ ਜੀ ਦੇ ਹੁਕਮ ਨੂੰ ਦਿਲੋਂ ਪ੍ਰੇਮ ਸਹਿਤ ਮੰਨਦਾ ਹੋਵੇ। ਖੁਸ਼ੀ ਅਤੇ ਚਿੰਤਾ ਦੇ ਸਮੇਂ ਵਿੱਚ ਇੱਕ ਸਮਾਨ ਬਿਰਤੀ ਦਾ ਰਹਿਣਾ। ਹੁਣ ਸਾਡੀ ਕੀ ਬਿਰਤੀ ਹੈ? ਅਸੀਂ ਖੁਸ਼ੀ ਦੇ ਵਿੱਚ ਵੀ ਰੱਬ ਨੂੰ ਭੁੱਲ ਜਾਂਦੇ ਹਾਂ, ਅਸੀਂ ਆਪੇ ਤੋਂ ਬਾਹਰ ਹੋ ਜਾਂਦੇ ਹਾਂ। ਸਾਡੇ ਘਰ ਦੇ ਵਿੱਚ ਕੋਈ ਖੁਸ਼ੀਆਂ ਦਾ ਸਮਾਂ ਹੈ, ਅਸੀਂ ਉਸ ਖੁਸ਼ੀਆਂ ਨੂੰ ਪ੍ਰਗਟਾਉਣ ਦੇ ਲਈ ਦੁਨੀਆ ਦੇ ਵਿੱਚ ਬੜਾ ਰੌਲਾ ਪਾਉਂਦੇ ਹਾਂ, ਬੜੀਆਂ ਉੱਚੀਆਂ ਆਵਾਜ਼ਾਂ ਦੇ ਵਿੱਚ ਗੰਧਨ ਵੈਣ ਲਾਉਂਦੇ ਹਾਂ, ਗੀਤ ਲਾਉਂਦੇ ਹਾਂ, ਅਸੀਂ ਨੱਚਦੇ ਹਾਂ, ਕੁੱਦਦੇ ਹਾਂ। ਇਹਦਾ ਭਾਵ ਇਹ ਕਿ ਅਸੀਂ ਆਪੇ ਤੋਂ ਬਾਹਰ ਹੋ ਗਏ। ਅਸੀਂ ਨਸ਼ਾ ਕਰਕੇ, ਦਾਰੂ ਸਿੱਕਾ ਦਾ ਸੇਵਨ ਕਰਕੇ ਸਾਡੇ ਕੇਸ ਗਲਾਂ ਵਿੱਚ ਹੁੰਦੇ ਨੇ, ਦਸਤਾਰ ਸਾਡੀ ਟੇਢੀ ਹੋ ਜਾਂਦੀ। ਅਸੀਂ ਜਦੋਂ ਨੱਚਦੇ ਹਾਂ ਸਾਡੇ ਬੁਰੇ ਹਾਲਾਤ ਹੋ ਜਾਂਦੇ ਹਨ। ਇਹ ਆਪੇ ਤੋਂ ਬਾਹਰ ਹੋ ਗਿਆ, ਜਿਹਨੂੰ ਝੱਲਾ ਕਹਿ ਦਈਏ, ਕਮਲਾ ਕਹਿ ਦਈਏ, ਹੋ ਜਾਂਦਾ ਹੈ। ਉਹ ਕਹਿੰਦੇ ਭਾਈ ਜੀਵਨ ਮੁਕਤ ਪੁਰਖ ਉਹੀ ਹੈ ਜਿਹੜਾ ਪ੍ਰੇਮ ਸਹਿਤ ਮੰਨਦਾ ਹੈ ਤੇ ਖੁਸ਼ੀ ਅਤੇ ਚਿੰਤਾ ਦੇ ਸਮੇਂ ਵਿੱਚ ਇੱਕ ਸਮਾਨ ਬਿਰਤੀ ਦਾ ਰਹਿਣਾ। ਇਹੀ ਸਭ ਤੋਂ ਵੱਡੀ ਜਿਹੜੀ ਇਹ ਆਪਣੇ ਅੰਦਰ ਦੀ ਏਕਤਾ ਨੂੰ ਬਰਕਰਾਰ ਰੱਖਣਾ ਹੈ, ਇਹਨੂੰ ਮੁਕਤੀ ਕਿਹਾ ਜਾਂਦਾ ਹੈ। ਜਦੋਂ ਘਰ ਦੇ ਵਿੱਚ ਕੋਈ ਦੁੱਖ ਕਲੇਸ਼ ਆ ਜਾਵੇ, ਉਸ ਵਕਤ ਵੀ ਬੰਦਾ ਆਪੇ ਤੋਂ ਬਾਹਰ ਹੋ ਜਾਂਦਾ ਹੈ। ਉਸ ਦੁੱਖ ਦੇ ਵਿੱਚ ਵੀ ਵਿਰਲਾਪ ਵੀ ਕਰਦਾ ਹੈ। ਜੇ ਕਿਤੇ ਕੋਈ ਤਕਰਾਰ ਦੀ ਗੱਲ ਹੋਵੇ ਤਾਂ ਹਥਿਆਰ ਚੱਕ ਲੈਂਦਾ ਹੈ, ਆਪੇ ਤੋਂ ਬਾਹਰ ਹੋ ਜਾਂਦਾ ਹੈ। ਤਾਂ ਦੁੱਖ ਤੇ ਸੁੱਖ ਦੇ ਵਿੱਚ ਦੋਨਾਂ ਨੂੰ ਇਹ ਹਰ ਕੋਈ ਵਿਅਕਤੀ ਸਹਿਣ ਨਹੀਂ ਕਰ ਸਕਦਾ। ਸੁੱਖ ਵੀ ਨਹੀਂ ਝੱਲਿਆ ਜਾਂਦਾ ਦੁਨੀਆ ਦੇ ਲੋਕਾਂ ਤੋਂ, ਦੁੱਖ ਵੀ ਨਹੀਂ ਝੱਲਿਆ ਜਾਂਦਾ। ਸੋ ਕਹਿੰਦੇ ਭਾਈ ਫਿਰ ਤੂੰ ਹਜੇ ਮੁਕਤ ਨਹੀਂ।
ਫਿਰ ਅਗਲੀ ਤੀਜੀ ਗੱਲ ਕਰਦੇ, ਕਹਿੰਦੇ ਉਸਦੇ ਆਤਮਿਕ ਅਵਸਥਾ ਦੇ ਵਿੱਚ ਸਦਾ ਖੇੜਾ ਬਣਿਆ ਰਹਿਣਾ ਇਸ ਆਨੰਦਮਈ ਅਵਸਥਾ ਦਾ ਵਿਛੋੜਾ ਨਹੀਂ, ਸਦੀਵੀ ਆਨੰਦ ਹੈ। ਸੋਨਾ ਤੇ ਮਿੱਟੀ ਜਿਸ ਨੂੰ ਇੱਕ ਸਮਾਨ ਪ੍ਰਤੀਤ ਹੋਵੇ, ਭਰਥਰੀ ਜੀ ਵਰਗੇ ਕਾਰਨ ਵੈਰਾਗ ਦੇ ਧਾਰਨੀ, ਜਿਨ੍ਹਾਂ ਨੇ ਰਾਜ ਭਾਗ ਤਿਆਗ ਦਿੱਤਾ, ਰਤਨ ਜੜਤ ਸ਼ੀਸ਼ ਮਹਿਲ ਛੱਡ ਦਿੱਤੇ, ਸੁੰਦਰ ਪਟਰਾਣੀਆਂ ਤੇ ਸੇਜਾਂ ਦੇ ਸੁੱਖ ਆਨੰਦ ਵਿਸ਼ੇ ਭੋਗ ਨੂੰ ਲੱਤ ਮਾਰ ਦਿੱਤੀ। ਵੈਰਾਗਮਈ ਅਵਸਥਾ ਦੇ ਵਿੱਚ ਸਵੇਰੇ ਵੱਡੇ ਤੜਕੇ, ਸਿਆਲ ਦੀ ਰੁੱਤ ਸੀ, ਤੁਰੇ ਜਾਂਦਿਆਂ ਕੀ ਤੱਕਿਆ, ਰਸਤੇ ਵਿੱਚ ਕਿਸੇ ਨੇ ਕਿਸੇ ਦਾ ਪਾਨ ਚੱਬ ਕੇ ਥੁੱਕਿਆ ਹੋਇਆ ਸੀ। ਭਰਥਰੀ ਜੀ ਨੂੰ ਭੁਲੇਖਾ ਪਿਆ ਕਿ ਕੀਮਤੀ ਲਾਲ ਪਿਆ ਤੇ ਚੜ੍ਹਦੇ ਸੂਰਜ ਦੀਆਂ ਕਿਰਨਾਂ ਪੈਣ ਨਾਲ ਥੁੱਕ ਚਮਕ ਰਿਹਾ ਸੀ ਤੇ ਭਰਥਰੀ ਜੀ ਨੇ ਲਾਲ ਚੁੱਕਣਾ ਚਾਹਿਆ। ਜਿਸ ਵੇਲੇ ਹੱਥ ਪਾਇਆ ਤਾਂ ਥੁੱਕ ਨਾਲ ਹੱਥ ਭਰ ਗਿਆ। ਉਸ ਵੇਲੇ ਨੇਤਰਾਂ ਵਿੱਚੋਂ ਜਲ ਭਰ ਆਇਆ ਤੇ ਵਿਰਾਗ ਅੰਦਰ ਆ ਕੇ ਬਚਨ ਕਹੇ, ਰਤਨ ਜੜਤ ਮੰਦਰ ਤਜੇ ਅਰ ਸਖੀਅਨ ਕੇ ਸਾਥ, ਰੇ ਮਨ ਧੋਖੇ ਲਾਲ ਕੇ ਭਇਓ ਪੀਕ ਮੈਂ ਹਾਥ। ਇਸ ਲਈ ਸੋਨਾ ਤੇ ਮਿੱਟੀ ਇੱਕ ਸਮਾਨ ਸਮਝਣੀ ਹੈ ਤਾਂ ਔਖੀ, ਪਰ ਜਿਸ ਦੀ ਐਸੀ ਅਵਸਥਾ ਹੈ ਉਹ ਇੱਕ ਸਮਾਨ ਸਮਝਦਾ ਹੈ। ਕਦੀ ਅਸੀਂ ਸੋਚ ਕੇ ਦੇਖਿਆ, ਮਾਇਆ ਦੀ ਸਾਨੂੰ ਕਿੱਥੋਂ ਕੁ ਤੱਕ ਲੋੜ ਹੈ, ਧਨ ਦੀ ਸਾਨੂੰ ਕਿੱਥੋਂ ਕੁ ਤੱਕ ਲੋੜ ਹੈ? ਧਨ ਦੀ ਸਾਨੂੰ ਉੱਥੋਂ ਤੱਕ ਲੋੜ ਹੈ ਜਿੱਥੋਂ ਤੱਕ ਸਾਡੇ, ਮੰਨ ਕੇ ਚੱਲੋ ਸਾਡਾ ਸਰੀਰ ਹੈ, ਉਹ ਦੁਖੀ ਹੋ ਗਿਆ, ਉਸ ਨੂੰ ਕੋਈ ਰੋਗ ਲੱਗ ਗਿਆ ਔਰ ਉਹ ਰੋਗ ਕਿਸੇ ਹਕੀਮ, ਕਿਸੇ ਡਾਕਟਰ, ਕਿਸੇ ਵੈਦ ਕੋਲੋਂ ਸਹੀ ਨਹੀਂ ਹੋ ਰਿਹਾ। ਉਹ ਬਿਮਾਰੀ, ਉਹ ਰੋਗ ਵੱਸ ਤੋਂ ਬਾਹਰ ਹੋ ਗਿਆ, ਤਾਂ ਸਾਡੇ ਕੋਲੇ ਚਾਹੇ ਲੱਖਾਂ, ਕਰੋੜਾਂ, ਅਰਬਾਂ, ਖਰਬਾਂ ਕਿੰਨਾ ਮਰਜ਼ੀ ਧਨ ਹੋਵੇ, ਉਹ ਮਾਇਆ ਵੀ ਸਾਨੂੰ ਜਵਾਬ ਦੇ ਜਾਂਦੀ ਹੈ ਕਿ ਨਹੀਂ, ਹੁਣ ਮੇਰੇ ਕਰਕੇ ਤੇਰਾ ਇਸ ਸਰੀਰ ਦਾ ਠੀਕ ਹੋਣਾ ਨਾਮੁਮਕਿਨ ਹੈ। ਨਹੀਂ, ਮਾਇਆ ਉੱਥੋਂ ਤੱਕ ਸਾਥ ਦਿੰਦੀ ਜਿੱਥੋਂ ਤੱਕ ਸਾਡਾ ਅੰਦਰੋਂ ਸਰੀਰ ਸਾਥ ਦਿੰਦਾ ਹੋਵੇ। ਮੰਨ ਕੇ ਚੱਲੋ ਸਾਡੇ ਕੋਲੇ ਮਾਇਆ ਬਹੁਤ ਹੈ, ਮਾਇਆ ਬਹੁਤ ਹੈ, ਪਰ ਅਸੀਂ ਕਿੰਨਾ ਕੁ ਪਹਿਨ ਸਕਦੇ ਹਾਂ, ਕਿੰਨਾ ਕੁ ਅਸੀਂ ਪਹਿਨ ਸਕਦੇ ਹਾਂ? ਕਰੋੜਾਂ ਦਾ, ਲੱਖਾਂ ਦਾ ਕੋਈ ਪਹਿਨ ਲਵਾਂਗੇ, ਕਿੰਨਾ ਕੁ ਅਸੀਂ ਲੱਖਾਂ ਕਰੋੜਾਂ ਦਾ ਖਾ ਲਵਾਂਗੇ? ਆਖਿਰਕਾਰ ਬੰਦਾ ਰੱਜ ਜਾਂਦਾ ਹੈ, ਪਹਿਨਣ ਤੋਂ ਵੀ ਰੱਜ ਜਾਂਦਾ ਹੈ, ਖਾਣ ਤੋਂ ਵੀ ਰੱਜ ਜਾਂਦਾ ਹੈ, ਕਿਉਂਕਿ ਸਰੀਰ ਹੈ ਜਿਹੜਾ ਇਹ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਥੱਕਿਆ ਹੋਇਆ ਹੈ। ਇਹ ਸੱਚ ਜਾਣਿਓ ਵੇਖਣ ਤੋਂ ਵੀ ਥੱਕ ਜਾਂਦਾ, ਪਰ ਜਿਹੜਾ ਬੰਦਾ ਦੁਨੀਆ ਵੇਖਣ ਤੋਂ ਥੱਕ ਗਿਆ ਸਮਝੋ ਉਹ ਰੱਬ ਨਾਲ ਜੁੜ ਗਿਆ। ਜਿਹੜਾ ਬੰਦਾ ਖਾਣ ਤੋਂ ਥੱਕ ਗਿਆ ਸਮਝੋ ਉਹਨੇ ਆਪਣੇ ਅੰਦਰ ਸਬਰ ਨੂੰ ਪ੍ਰਾਪਤ ਕਰ ਲਿਆ। ਸੋ ਇਹ ਗੱਲ ਸੋਚ ਕੇ ਦੇਖੋ ਕਿ ਮਾਇਆ ਜਿਹੜੀ ਹੈ, ਧਨ ਹੈ ਜਿਹੜਾ, ਧਨ ਸਿਰਫ ਉਹਨੂੰ ਹੀ ਮੰਨਿਆ ਜਾਵੇਗਾ ਜਿਹੜਾ ਸਾਡੇ ਕੰਮ ਆਵੇ। ਉਸ ਤੋਂ ਵੱਧ ਜਿੰਨਾ ਵੀ ਧਨ ਸਾਡੇ ਕੋਲ ਹੈ ਉਹ ਕਿਸੇ ਕੰਮ ਨਹੀਂ। ਚਾਹੇ ਉਹ ਬੈਂਕਾਂ ਦੇ ਵਿੱਚ ਪਿਆ ਸੋਨਾ ਚਾਂਦੀ ਅਸੀਂ ਘਰਾਂ ਵਿੱਚ ਨੱਪ ਦਈਏ, ਪਰ ਉਹ ਕਿਸੇ ਕੰਮ ਨਹੀਂ। ਉਹ ਪੁਰਾਣੇ ਸਮੇਂ ਦੇ ਵਿੱਚ ਇੱਕ ਬਜ਼ੁਰਗ ਕਹਾਵਤ ਕਹਿੰਦੇ ਹੁੰਦੇ ਸੀ, ਕਹਿੰਦੇ ਖਾਧਾ ਪੀਤਾ ਪੱਕਾ ਦੱਬਿਆ ਮਾਲ ਪਰਾਇਆ। ਇਹ ਦੱਬਿਆ ਹੋਇਆ ਜਿਹੜਾ ਮਾਲ ਹੈ ਸਾਡੇ ਕੰਮ ਨਹੀਂ, ਦੁਨੀਆ ਦੇ ਕੰਮ ਆ ਸਕਦਾ ਹੈ, ਅੱਗੇ ਪਰਿਵਾਰਾਂ ਦੇ ਕੰਮ ਆਈ ਜਾਵੇ, ਪਰ ਇੱਥੇ ਗੱਲ ਇਹ ਹੈ ਕਿ ਜਦੋਂ ਸੰਸਾਰ ਤੇ ਆਏ ਤਾਂ ਬੰਦਗੀ ਕਰਨ ਦੀ ਗੱਲ, ਨਾਮ ਜਪਣ ਦੀ ਗੱਲ ਅਸੀਂ ਇਕੱਲਿਆਂ ਕੀਤੀ ਹੈ। ਉਸ ਦੇ ਵਿੱਚ ਪਰਿਵਾਰ ਕੁਟੰਬ ਕੋਈ ਜ਼ਿੰਮੇਵਾਰ ਨਹੀਂ, ਪਰ ਅਸੀਂ ਉਹ ਕੰਮ ਕੀਤਾ ਨਹੀਂ। ਤੂੰ ਆਇਆ ਲਾਹਾ ਲੈਣ ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰਹਿ। ਅਸਲ ਦੇ ਵਿੱਚ ਤੂੰ ਆਇਆ ਤਾਂ ਇੱਥੇ ਇਨਸਾਨੀ ਜਾਮੇ ਦਾ ਲਾਹਾ ਲੈਣ ਵਾਸਤੇ, ਨਾਮ ਜਪਣ ਵਾਸਤੇ, ਤੂੰ ਜਪਿਆ ਨਹੀਂ। ਤੂੰ ਧਨ ਇੰਨਾ ਜੋੜ ਲਿਆ ਕਿ ਮੇਰੀਆਂ 7 ਪੀੜ੍ਹੀਆਂ ਤੱਕ ਕੋਈ ਭੁੱਖਾ ਹੀ ਨਾ ਸੌਵੇਂ, ਕੋਈ ਤਰਸੇ ਨਾ ਮਾਇਆ ਤੋਂ, ਪਰ ਉਹ ਜੋੜਿਆ ਹੋਇਆ ਧਨ ਤੇਰੇ ਕਿਸੇ ਕੰਮ ਨਹੀਂ, ਤੇਰੇ ਕਿਸੇ ਫਾਇਦੇ ਦਾ ਨਹੀਂ। ਦੁਨੀਆ ਵਿੱਚ ਤੇਰੀ ਵਡਿਆਈ ਹੋ ਸਕਦੀ ਹੈ ਕਿ ਬੜਾ ਅਮੀਰ ਹੈ, ਬੜਾ ਧਨਾਢ ਹੈ, ਪਰ ਕਹਿੰਦੇ ਉਸ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਤੈਨੂੰ ਉਦੋਂ ਹੀ ਚੰਗਾ ਮੰਨਿਆ ਜਾਵੇਗਾ ਜਿਸ ਵਕਤ ਤੇਰੇ ਕੋਲੇ ਨਾਮ ਦਾ ਧਨ ਹੋਵੇਗਾ, ਉਸ ਤੋਂ ਬਿਨਾਂ ਨਹੀਂ। ਸੋ ਕਹਿੰਦੇ ਸੋਨੇ ਨੂੰ ਮਿੱਟੀ ਨੂੰ ਇੱਕ ਸਮਾਨ ਮੰਨ ਲੈ, ਓਨਾ ਹੀ ਤੇਰੇ ਕੰਮ ਦਾ ਹੈ। ਜਿੰਨਾ ਤੂੰ ਵਰਤ ਸਕੇ ਤੇਰੀ ਵਰਤੋਂ ਤੋਂ ਜ਼ਿਆਦਾ ਤੇਰੇ ਕਿਸੇ ਕੰਮ ਦਾ ਨਹੀਂ, ਉਹ ਮਿੱਟੀ ਹੈ। ਉਸ ਤੋਂ ਬਾਅਦ ਤੇਰੇ ਸਰੀਰ ਨੂੰ ਕੋਈ ਕਸ਼ਟ, ਕੋਈ ਦੁੱਖ ਆ ਗਿਆ ਤੇ ਉਸ ਮਾਇਆ ਨੇ ਵੀ ਮੂੰਹ ਮੋੜ ਜਾਣਾ ਕਿ ਹੁਣ ਮੈਂ ਤੇਰਾ ਭਲਾ ਨਹੀਂ ਕਰ ਸਕਦਾ। ਸੋ ਕਹਿੰਦੇ ਅੰਮ੍ਰਿਤ ਦੇ ਅਰਥ ਵਿਦਵਾਨਾਂ ਨੇ ਕੀਤੇ ਹਨ ਮਿਰਤੂ ਤੋਂ ਰਹਿਤ ਕਰਨ ਵਾਲੀ ਵਸਤੂ। ਜ਼ਹਿਰ ਮਿਰਤੂ ਕਰਨ ਵਾਲੀ ਵਸਤੂ ਹੈ ਤੇ ਭਾਵ ਜੋ ਉਸ ਦੀ ਰਜਾ ਵਿੱਚ ਜਿਉਂਦਾ ਹੈ ਸਦਾ ਜਿਉਂਦੇ ਰਹਿਣ ਵਾਸਤੇ ਕਿਸੇ ਦੇਵਤਿਆਂ ਦੇ ਅੰਮ੍ਰਿਤ ਨੂੰ ਚੰਗਾ ਨਹੀਂ ਸਮਝਣਾ, ਨਾ ਹੀ ਜ਼ਹਿਰ ਖਾ ਕੇ ਮਰਨ ਦਾ ਡਰ ਹੈ। ਜਿਸ ਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਤੇ ਬਿਖ ਜ਼ਹਿਰ ਸਮਾਨ ਹੈ।
ਫਿਰ ਅਗਲੀ ਗੱਲ ਕਰਦੇ, ਮਾਨ ਅਪਮਾਨ ਭਾਵ ਸਤਿਕਾਰ ਦੇ ਨਿਰਾਦਰ ਇੱਕ ਸਮਾਨ ਹੈ। ਮਾਨ ਹੁੰਦੇ ਹੋਏ ਨਿਮਾਣਾ ਤੇ ਤਾਣ ਹੁੰਦੇ ਹੋਏ ਨਿਤਾਣਾ ਵਾਲੀ ਅਵਸਥਾ ਹੋਵੇ, ਸਮਾਨ ਅਵਸਥਾ ਹੈ। ਰੰਕ ਤੇ ਰਾਜਾ ਬਰਾਬਰ ਨਜ਼ਰ ਆਵੇ। ਰੰਕ ਕੰਗਾਲ ਹੈ, ਰਾਜਾ ਬੜਾ ਧਨਾਢ ਹੈ, ਪਰ ਇੱਕ ਸਮਾਨ। ਰਾਜੇ ਦਾ ਮਨ ਅੰਦਰ ਡਰ ਨਾ ਹੋਵੇ, ਰੰਕ ਦਾ ਅਪਮਾਨ ਨਾ ਕਰੇ। ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ। ਸੋ ਇਹ ਤਾਂ ਗੁਰੂ ਸਾਹਿਬ ਜੀ ਨੂੰ ਹੀ ਬਣ ਆਉਂਦਾ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਆਨੰਦ ਵਿੱਚ ਬੈਠੇ ਸਨ ਤੇ ਬਾਦਸ਼ਾਹ ਹਮਾਯੂ ਦਰਸ਼ਨਾਂ ਨੂੰ ਆਇਆ ਸੀ। ਦਰਸ਼ਨਾਂ ਨੂੰ ਆਇਆ। ਲੋਧੀ ਖਾਨਦਾਨ ਦਾ ਅਖੀਰਲਾ ਬਾਦਸ਼ਾਹ ਇਬਰਾਹਿਮ ਬਾਬਰ ਦੇ ਮੁਕਾਬਲੇ ਤੇ ਜੰਗ ਦੇ ਵਿੱਚ ਮਾਰਿਆ ਗਿਆ ਸੀ। ਤਾਂ ਸ਼ੇਰ ਸ਼ਾਹ ਸੂਰੀ, ਜਿਸ ਦਾ ਪਹਿਲਾ ਨਾਮ ਫਰੀਦ ਸੀ, ਇਹ ਫਰੀਦ ਬਿਹਾਰ ਖਾਂ ਪਾਸ ਚਲਾ ਗਿਆ। ਇੱਕ ਵਾਰ ਬਿਹਾਰ ਖਾਂ ਨਾਲ ਫਰੀਦ ਸ਼ਿਕਾਰ ਖੇਡਣ ਗਿਆ। ਫਰੀਦ ਨੇ ਇੱਕ ਸ਼ੇਰ ਮਾਰਿਆ ਤਾਂ ਬਿਹਾਰ ਖਾਂ ਨੇ ਇਸ ਦਾ ਨਾਮ ਹੀ ਸ਼ੇਰ ਖਾਂ ਰੱਖ ਦਿੱਤਾ ਸੀ। ਬਿਹਾਰ ਖਾਂ ਆਪ ਨੂੰ ਸੁਲਤਾਨ ਕਹਾਉਣ ਲੱਗ ਗਿਆ। ਆਖਿਰ ਸ਼ੇਰ ਖਾਂ ਇੰਨੀ ਤਾਕਤ ਫੜ ਗਿਆ ਸੀ ਕਿ ਬੰਗਾਲ ਉੱਪਰ ਕਬਜ਼ਾ ਕਰਕੇ ਇਸ ਨੇ ਆਪਣੇ ਆਪ ਨੂੰ ਫਰੀਦੁਦੀਨ ਸ਼ੇਰ ਸ਼ਾਹ ਅਖਵਾਉਣਾ ਸ਼ੁਰੂ ਕਰ ਦਿੱਤਾ। ਇਸ ਸਮੇਂ ਹਮਾਯੂ ਨੇ ਸ਼ੇਰ ਸ਼ਾਹ ਪਾਸੋਂ ਸੰਨ 1539 ਦੇ ਵਿੱਚ ਹਾਰ ਖਾਧੀ ਸੀ। ਦੂਸਰੀ ਵਾਰ ਕਨੌਜ ਦੇ ਪਾਸ ਮੁਗਲ ਬਾਦਸ਼ਾਹ ਨੇ ਸ਼ੇਰ ਸ਼ਾਹ ਹਮਾਯੂ ਦੀ ਸ਼ੇਰ ਸ਼ਾਹ ਸੂਰੀ ਨਾਲ ਦੂਸਰੀ ਲੜਾਈ 1540 ਈਸਵੀ ਨੂੰ ਹੋਈ। ਇੱਥੇ ਹਮਾਯੂ ਪੂਰੀ ਤਰ੍ਹਾਂ ਹਾਰ ਗਿਆ। ਉਹ ਜਾਨ ਬਚਾਉਣ ਵਾਸਤੇ ਆਗਰੇ ਤੋਂ ਪੰਜਾਬ ਵੱਲ ਨੱਸਿਆ। ਉਹ ਸੁਲਤਾਨਪੁਰ ਤੋਂ ਦਰਿਆ ਬਿਆਸ ਪਾਰ ਕਰਕੇ ਸਿੱਧਾ ਲਾਹੌਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਉਸ ਨੂੰ ਗੁਰੂ ਅੰਗਦ ਦੇਵ ਜੀ, ਜੋ ਸਿੱਖਾਂ ਦੇ ਵਿੱਚ ਮੰਨਿਆ ਜਾਂਦਾ ਹੈ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅੰਗਦ ਦੇਵ ਜੀ। ਗੁਰੂ ਨਾਨਕ ਪਾਤਸ਼ਾਹ ਤੋਂ ਦੂਜੇ ਪਾਤਸ਼ਾਹ ਜੀ ਗੱਦੀ ਤੇ ਬਿਰਾਜਮਾਨ ਸਨ। ਗੁਰੂ ਅੰਗਦ ਦੇਵ ਜੀ ਦੱਸ ਪਈ, ਉਹ ਸਿੱਧਾ ਗੁਰੂ ਦੇਵ ਦੇ ਦਰਸ਼ਨਾਂ ਵਾਸਤੇ ਖਡੂਰ ਸਾਹਿਬ ਆ ਪੁੱਜਾ। ਮਹਿਮਾ ਪ੍ਰਕਾਸ਼ ਅਨੁਸਾਰ ਜਿੱਥੇ ਇਸ ਵੇਲੇ ਗੁਰਦੁਆਰਾ ਮੱਲ ਅਖਾੜਾ ਹੈ, ਗੁਰੂ ਅੰਗਦ ਦੇਵ ਜੀ ਉਸ ਥਾਂ ਤੇ ਬੈਠੇ ਬਾਲਕਾਂ ਦਾ ਘੋਲ ਕਰਾ ਰਹੇ ਸੀ। ਹਮਾਯੂ ਭਾਵੇਂ ਗੁਰੂ ਜੀ ਕੋਲੋਂ ਆਪਣੇ ਹੱਕ ਵਿੱਚ ਆਸ਼ੀਰਵਾਦ ਦੀ ਇੱਛਾ ਨਾਲ ਆਇਆ ਸੀ, ਪਰ ਉਸਦੇ ਮਨ ਵਿੱਚ ਬਾਦਸ਼ਾਹੀ ਦੀ ਹਉਮੈ ਮੌਜੂਦ ਸੀ। ਹੋ ਸਕਦਾ ਹੈ ਕਿ ਗੁਰੂ ਘਰ ਦੇ ਵਿਰੋਧੀਆਂ ਨੇ ਬਾਦਸ਼ਾਹ ਦੇ ਕੰਨ ਵੀ ਭਰੇ ਹੋਣ। ਤਵਾਰੀਖ ਗੁਰੂ ਖਾਲਸਾ ਅਨੁਸਾਰ ਗੁਰੂ ਜੀ ਸਮਾਧੀ ਵਿੱਚ ਬੈਠੇ ਸੀ। ਹਮਾਯੂ ਉੱਥੇ ਖੜਾ ਰਿਹਾ ਤੇ ਮਹਾਰਾਜ ਆਪਣੀ ਮਸਤੀ ਵਿੱਚ ਖਾਮੋਸ਼ ਬੈਠੇ ਰਹੇ। ਹਮਾਯੂ ਨੇ ਇਸ ਨੂੰ ਆਪਣਾ ਅਪਮਾਨ ਸਮਝਿਆ। ਉਸ ਦੀ ਚਾਹ ਸੀ ਕਿ ਗੁਰੂ ਜੀ ਖੜੇ ਹੋ ਕੇ ਉਸ ਦਾ ਸਤਿਕਾਰ ਕਰਦੇ, ਕਿਉਂਕਿ ਆਮ ਫਕੀਰ ਬਾਦਸ਼ਾਹ ਇਸੇ ਤਰ੍ਹਾਂ ਆਦਰ ਕਰਿਆ ਕਰਦੇ ਸਨ। ਗੁੱਸੇ ਵਿੱਚ ਹਮਾਯੂ ਤਲਵਾਰ ਧੂ ਕੇ ਗੁਰੂ ਜੀ ਵੱਲ ਵਧਿਆ। ਗੁਰੂ ਜੀ ਨੇ ਬੜੀ ਨਿਰਭੈਤਾ ਦੇ ਨਾਲ ਮੁਸਕਰਾਉਂਦਿਆਂ ਉੱਤਰ ਦਿੱਤਾ, ਐ ਬਾਦਸ਼ਾਹ, ਜਿਹੜੀ ਤਲਵਾਰ ਫਕੀਰਾਂ ਉੱਤੇ ਉਠਾਉਣ ਦਾ ਯਤਨ ਕਰ ਰਿਹਾ ਹੈ ਨਾ, ਇਹ ਮੈਦਾਨੇ ਜੰਗ ਦੇ ਵਿੱਚ ਸ਼ੇਰ ਸ਼ਾਹ ਦੇ ਟਾਕਰੇ ਤੇ ਕਿਉਂ ਨਾ ਉੱਠੀ? ਇਸ ਦਾ ਸਹੀ ਥਾਂ ਉਹੀ ਸੀ। ਫਿਰ ਕਹਿੰਦੇ, ਗੁਜ਼ਰੀ ਦੋਏ ਘੜੀ ਸਤਿਗੁਰ ਨਹੀਂ ਦੇਖਾ, ਕੀਆ ਬਾਦਸ਼ਾਹ ਮਨ ਕੋਪ ਬਸੇਖਾ। ਤਬ ਹਾਥ ਤਲਵਾਰ ਮੁਠ ਪਰ ਰਾਖਾ, ਬਜ ਗਇਓ ਹਾਥ ਤਬ ਦੇਖ ਪ੍ਰਭ ਭਾਖਾ। ਸ਼ੇਰ ਸਾਹ ਸੋ ਕੁਛ ਨਹੀਂ ਕੀਨਾ, ਈਹਾ ਤਲਵਾਰ ਮੂਠ ਗਹਿ ਲੀਨਾ। ਹਮਾਯੂ ਦਾ ਤਲਵਾਰ ਵਾਲਾ ਹੱਥ ਨੀਵਾਂ ਹੋ ਗਿਆ। ਦਿਲ ਵਿੱਚ ਸ਼ਰਮ ਮਹਿਸੂਸ ਕਰਦਿਆਂ ਹਮਾਯੂ ਨੇ ਸਿਰ ਝੁਕਾ ਕੇ ਕਿਹਾ, ਮਹਾਰਾਜ, ਮੈਥੋਂ ਗਲਤੀ ਹੋ ਗਈ। ਆਪ ਵਲੀ ਬਾਬਾ ਨਾਨਕ ਦੇ ਸਹੀ ਗੱਦੀ ਨਸ਼ੀਨ ਹੋ, ਉਹਨਾਂ ਦਾ ਰੂਪ ਹੋ, ਆਪ ਮੇਰੇ ਉੱਤੇ ਮਿਹਰ ਕਰੋ, ਤੁਹਾਡੀ ਦੁਆ ਮੇਰੀ ਹਾਰ ਨੂੰ ਜਿੱਤ ਦੇ ਵਿੱਚ ਬਦਲ ਸਕਦੀ ਹੈ, ਮਿਹਰ ਕਰੋ। ਬਾਦਸ਼ਾਹ, ਸਮੇਂ ਦੀ ਉਡੀਕ ਕਰਨੀ ਪਵੇਗੀ, ਹਉਮੈ ਦੀ ਥਾਂ ਅੰਦਰ ਬਲ ਪੈਦਾ ਕਰਨਾ ਪਵੇਗਾ। ਹਮਾਯੂ ਸਿਰ ਝੁਕਾ ਕੇ ਸਿੰਧ ਵੱਲ ਚਲਿਆ ਗਿਆ। ਜੋ ਵਰਤਾਏ ਸਾਈ ਜੁਗਤ, ਜੋ ਵਾਹਿਗੁਰੂ ਹੁਕਮ ਵਰਤਾ ਦੇਵੇ ਉਸ ਵਿੱਚ ਪ੍ਰਸੰਨ ਰਹਿਣਾ, ਇਹ ਹੀ ਪ੍ਰਮਾਤਮਾ ਦੀ ਰਜ਼ਾ ਹੈ ਤੇ ਪ੍ਰਮਾਣਿਕ ਜੁਗਤੀ ਹੈ। ਉਸ ਨੇ ਹੁਕਮ ਨੂੰ ਜੋ ਸੱਤ ਕਰਕੇ ਮੰਨਦਾ ਹੈ। ਗੁਰੂ ਨਾਨਕ ਦੇਵ ਜੀ ਦਾ ਪੰਜਵਾਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜਿਸ ਦੀ ਅਵਸਥਾ ਉਪਰੋਕਤ ਦੱਸੇ ਗਏ ਅੱਠਾਂ ਗੁਣਾਂ ਦੇ ਵਿੱਚ ਸਮਾਨ ਰਹਿੰਦੀ ਹੈ, ਉਸ ਨੂੰ ਜੀਵਨ ਮੁਕਤ ਪੁਰਖ ਕਹਿਣਾ ਚਾਹੀਦਾ ਹੈ।
ਬੰਦਾ ਡੋਲ ਜਾਂਦਾ ਹੈ। ਥੋੜ੍ਹਾ ਜਿਹਾ ਦੁੱਖ ਆਉਂਦਾ ਦਿਸ ਪਵੇ, ਹਰ ਇੱਕ ਬੰਦਾ ਘਬਰਾ ਜਾਂਦਾ ਹੈ। ਇੱਥੋਂ ਤੱਕ ਕਿ ਕੋਈ ਦੁੱਖ ਨਹੀਂ ਹੁੰਦਾ, ਲੋਕਾਂ ਦੇ ਦੁੱਖ ਨੂੰ ਦੇਖ ਕੇ ਵੀ ਬੰਦਾ ਘਬਰਾ ਜਾਂਦਾ ਕਿ ਦੇਖ ਕਿਤੇ ਇਹ ਸਮਾਂ ਆਪਣੇ ਤੇ ਨਾ ਆ ਜਾਵੇ। ਇਹ ਅਕਸਰ ਹੀ ਅਸੀਂ ਦੇਖਦੇ ਹਾਂ। ਦੁਨੀਆਦਾਰਾਂ ਦੇ ਦੁੱਖ ਨੂੰ ਦੇਖ ਕੇ ਬੰਦਾ ਸਹਿਮ ਜਾਂਦਾ ਹੈ। ਆਪਦੇ ਤੇ ਥੋੜ੍ਹਾ ਜਿਹਾ ਦੁੱਖ ਆਵੇ ਤੇ ਐਉਂ ਜਾਪਦਾ ਹੈ ਜਿਵੇਂ ਪਤਾ ਨਹੀਂ ਇਸ ਤੋਂ ਬਾਅਦ ਹੁਣ ਦੁੱਖ ਵਧੇਗਾ ਹੀ, ਘਟਣਾ ਨਹੀਂ। ਇਸੇ ਵਿਚਾਰਾਂ ਨੂੰ ਲੈ ਕੇ ਬੰਦਾ ਨਾਮ ਨਾਲੋਂ, ਬਾਣੀ ਨਾਲੋਂ ਟੁੱਟ ਜਾਂਦਾ ਹੈ ਤੇ ਆਪਣੇ ਸਰੀਰ ਦਾ, ਆਪਣੇ ਦੁੱਖਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ। ਪਰ ਕਹਿੰਦੇ ਨਹੀਂ ਭਾਈ, ਜੋ ਆਪਾਂ ਕੱਲ੍ਹ ਪੰਕਤੀ ਸਰਵਣ ਕੀਤੀ, ਦੁੱਖ ਦਾਰੂ ਸੁਖ ਰੋਗ ਭਇਆ। ਅਸਲ ਦੇ ਵਿੱਚ ਕਿਤੇ ਕਿਤੇ ਨਾ ਕਿਤੇ ਜਿਹੜਾ ਦੁੱਖ ਹੈ ਨਾ, ਉਹ ਸਾਨੂੰ ਰੱਬ ਨਾਲ ਮਿਲਾਉਣ ਦਾ ਕੰਮ ਕਰਦਾ ਹੈ। ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦਾ, ਅਰਦਾਸ ਕਰਨ ਦਾ, ਸ਼ੀਸ਼ ਨਿਵਾਉਣ ਦਾ ਕੰਮ ਕਰਦਾ ਹੈ। ਤਾਂ ਹੀ ਤਾਂ ਕਿਹਾ ਵੀ ਦੁੱਖ ਦਾਰੂ। ਜਿਹੜਾ ਦੁੱਖ ਹੈ, ਇਹ ਦੁੱਖ ਤੋਂ ਡਰਦਾ ਹੋਇਆ ਬੰਦਾ ਕੋਈ ਅੱਲਾ ਅੱਲਾ ਕਰਦਾ, ਕੋਈ ਰਾਮ ਰਾਮ ਕਰਦਾ, ਕੋਈ ਵਾਹਿਗੁਰੂ ਵਾਹਿਗੁਰੂ ਕਰਦਾ, ਆਪਣੇ ਇਸ਼ਟ।